SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਜੀ ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਲੋਕ ਸਭਾ ਦੀ। ਲੋਕ ਸਭਾ ਸਪੀਕਰ ਦੇ ਉੱਪਰ ਕਹਿੰਦੇ ਸਹਿਮਤੀ ਨਹੀਂ ਬਣੀ ਔਰ ਕਾਂਗਰਸ ਨੇ ਕੇ ਸੁਰੇਸ਼ ਹੋਰਾਂ ਨੂੰ ਖੜਾ ਕੀਤਾ ਹੈ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਆਮ ਤੌਰ ਦੇ ਉੱਤੇ ਜਦੋਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ ਤਾਂ ਵਿਰੋਧੀ ਧਿਰ ਦਾ ਹੀ ਡਿਪਟੀ ਸਪੀਕਰ ਹੁੰਦਾ, ਤੇ ਐਤਕੀ ਐਨਡੀਏ ਇਹ ਚਾਹੁੰਦੀ ਨਹੀਂ ਕਿ ਵਿਰੋਧੀ ਧਿਰ ਦਾ ਡਿਪਟੀ ਸਪੀਕਰ ਹੋਵੇ, ਉਹ ਚਾਹੁੰਦੇ ਜੀ ਸ਼ਾਇਦ ਕਿ ਇਹਦੇ ਉੱਤੇ ਵੀ ਸਾਡਾ ਹੀ ਕਬਜ਼ਾ ਰਵੇ। ਸੋ ਇਸ ਕਰਕੇ ਪਤਾ ਲੱਗਾ ਜੀ ਕਿ ਲੰਘੇ ਕੱਲ ਜਦੋਂ ਐਨਡੀਏ ਦੇ ਵੱਲੋਂ ਓਮ ਬਿਰਲਾ ਨੂੰ ਮੂਹਰੇ ਪੇਸ਼ ਕਰ ਦਿੱਤਾ ਗਿਆ ਜੀ ਕਿ ਸਾਡੇ ਵੱਲੋਂ ਸਪੀਕਰ ਇਹ ਹੋਣਗੇ, ਤਾਂ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ ਗਿਆ। ਕਾਂਗਰਸ ਨੇ ਇਹ ਗੱਲ ਕਹੀ ਆ, ਬਾਕੀ ਪਾਰਟੀਆਂ ਨੇ ਕਹੀ ਆ ਵੀ ਭਾਈ ਅਸੀਂ ਇੱਧਰ ਸਹਿਮਤੀ ਪ੍ਰਗਟਾ ਦਿੰਦੇ ਆ, ਪਰ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋਵੋ ਕਿ ਭਾਈ ਡਿਪਟੀ ਸਪੀਕਰ ਆ ਜਿਹੜਾ ਉਹ ਸਾਡਾ ਹੋਊਗਾ। ਪਰ ਇਸ ਗੱਲ ਦੇ ਉੱਤੇ ਪਤਾ ਲੱਗਾ ਜੀ ਕਿ ਐਨਡੀਏ ਦੇ ਵੱਲੋਂ ਸਹਿਮਤੀ ਨਹੀਂ ਪ੍ਰਗਟਾਈ ਗਈ। ਹੁਣ ਉਸ ਤੋਂ ਬਾਅਦ ਪਤਾ ਲੱਗਾ ਜੀ ਕਾਂਗਰਸ ਨੇ ਕੇ ਸੁਰੇਸ਼ ਜਿਹੜੇ ਕਿ ਕੇਰਲ ਤੋਂ ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਨੂੰ ਪਤਾ ਲੱਗਾ ਜੀ ਕਿ ਮੂਹਰੇ ਪੇਸ਼ ਕਰ ਦਿੱਤਾ ਵੀ ਸਾਡੇ ਵੱਲੋਂ ਸਪੀਕਰ ਦਾ ਚਿਹਰਾ ਫਿਰ ਇਹ ਹੋਊਗਾ। ਅੱਜ ਵੋਟਾਂ ਪੈਣਗੀਆਂ ਲੋਕ ਸਭਾ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਤੈਅ ਹੋਊਗਾ ਵੀ ਭਾਈ ਕੌਣ ਸਪੀਕਰ ਬਣਦਾ ਤੇ ਕੌਣ ਨਹੀਂ ਬਣਦਾ। ਪਰ ਇਹ ਵੀ ਡਿਪਟੀ ਸਪੀਕਰ ਦਾ ਰੌਲਾ ਤੇ ਸਪੀਕਰ ਦੀ ਵੀ ਚੋਣ ਹੋਊਗੀ, ਤੇ ਅੱਜ ਤੀਜਾ ਦਿਨ ਆ ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲਦੇ ਨੂੰ, ਤੇ ਸਪੀਕਰ ਤੋਂ ਬਿਨਾਂ ਅਗਲੀਆਂ ਗਤੀਵਿਧੀਆਂ ਨਹੀਂ ਚੱਲ ਸਕਦੀਆਂ, ਤੇ ਅੱਜ ਸਪੀਕਰ ਦੀ ਆਥਣ ਤੱਕ ਚੋਣ ਹੋ ਜਾਊਗੀ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪਾਣੀ ਦਾ ਸੰਕਟ ਦਿੱਲੀ ਦੇ ਵਿੱਚ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ। ਪਿਛਲੇ ਕਿੰਨੇ ਸਮੇਂ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ ਲੋਕ ਜਿਹੜੇ ਨੇ ਉਹ ਤੜਫ ਰਹੇ ਨੇ ਪਾਣੀ ਦੀ ਖਾਤਰ, ਔਰ ਕਹਿੰਦੇ ਆ ਕਿ ਪਾਣੀ ਦੇ ਲਈ ਦਿੱਲੀ ਦੇ ਵਿੱਚ ਇਸ ਸੰਕਟ ਦੇ ਲਈ ਹੜਤਾਲ ਦੇ ਉੱਪਰ ਬੈਠੇ ਆਤਿਸ਼ੀ ICU ਦੇ ਵਿੱਚ ਦਾਖਲ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਉਹਦਾ ਕਾਰਨ ਇਹ ਵੀ ਹਰਿਆਣੇ ਦੀ ਸਰਕਾਰ ਦੇ ਵੱਲੋਂ ਦਿੱਲੀ ਦੀ ਸਰਕਾਰ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ ਕਹਿ ਲਈਏ ਵੀ ਉਹਨਾਂ ਦੇ ਹਿੱਸੇ ਦਾ ਪਾਣੀ ਨਹੀਂ ਜਾਰੀ ਕੀਤਾ ਜਾਂਦਾ, ਇਸ ਗੱਲ ਦੇ ਦੁੱਖ ਦੇ ਵਿੱਚ ਜਾਂ ਕਹਿ ਦਈਏ ਇਸ ਗੱਲ ਦੇ ਰੋਸ ਦੇ ਰੂਪ ਦੇ ਵਿੱਚ ਤੇ ਆਤਿਸ਼ੀ ਨੇ ਜਿਹੜੇ ਉਹ ਬੈਠੇ ਸੀਗੇ ਜੀ ਭੁੱਖ ਹੜਤਾਲ ਦੇ ਉੱਤੇ। 5 ਦਿਨਾਂ ਬਾਅਦ ਉਹਨਾਂ ਦੀ ਸਿਹਤ ਖਰਾਬ ਜ਼ਿਆਦਾ ਹੋ ਗਈ। ਹਾਲਾਂਕਿ ਉਹਨਾਂ ਨੂੰ ਤੀਜੇ ਦਿਨ ਵੀ ਡਾਕਟਰਾਂ ਨੇ ਗੱਲ ਕਹੀ ਸੀ ਕਿ ਤੁਹਾਡੀ ਸ਼ੂਗਰ ਦੀ ਸਮੱਸਿਆ ਵੱਧ ਰਹੀ ਹੈ ਤੇ ਤੁਸੀਂ ਭਾਈ ਇਹ ਭੁੱਖ ਹੜਤਾਲ ਛੱਡ ਦਿਓ, ਪਰ ਉਹ ਕਹਿੰਦੇ ਸੀ ਵੀ ਜਿੰਨੀ ਦੇਰ ਤੱਕ ਹਰਿਆਣੇ ਦੇ ਵੱਲੋਂ ਸਾਡੇ ਹਿੱਸੇ ਦਾ ਪਾਣੀ ਨਹੀਂ ਛੱਡਿਆ ਜਾਂਦਾ ਉਨੀ ਦੇਰ ਤੱਕ ਉਹ ਕਹਿੰਦੇ ਸੀ ਜੀ ਮੈਂ ਤਾਂ ਇਵੇਂ ਇੱਥੇ ਹੀ ਬੈਠੇ ਰਹਿਣਾ। ਪਰ ਦੂਜੀ ਗੱਲ ਇਹ ਜੀ ਕਿ ਹੁਣ ਉਹਨਾਂ ਦੀ ਜਦੋਂ ਸਿਹਤ ਦੇ ਵਿੱਚ ਜ਼ਿਆਦਾ ਵਿਗਾੜ ਆ ਗਿਆ ਤਾਂ ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਇਸ ਵੇਲੇ ICU ਦੇ ਵਿੱਚ ਹੈਗੇ ਆ। ਇਹਨਾਂ ਦੀ ਸਿਹਤ ਦੇ ਵਿੱਚ ਕੋਈ ਹੋਰ ਵਿਗਾੜ ਨਾ ਆਵੇ ਇਸ ਕਰਕੇ ਇਹਨਾਂ ਨੂੰ ਜਲਦੀ ਜਲਦੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਸੋ ਉਹਨਾਂ ਦੀ ਸਿਹਤ ਦੇ ਵਿੱਚ ਇੱਕ ਵਾਰੀ ਨੁਕਸਾਨ ਦੀਆਂ ਖਬਰਾਂ ਆਈਆਂ, ਹਾਲਾਂਕਿ ਚਲੋ ਖਤਰੇ ਤੋਂ ਬਾਹਰ ਆ, ਪਰ ਇਹ ਆ ਵੀ ਜਿਹੜੇ ਮਕਸਦ ਦੇ ਲਈ ਉਹ ਹੜਤਾਲ ਦੇ ਉੱਤੇ ਬੈਠੇ ਸੀ ਉਹ ਮਕਸਦ ਹਾਲੇ ਤੱਕ ਪੂਰਾ ਨਹੀਂ ਹੋਇਆ। ਪਰ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਹੋਰ ਵਿਗਾੜ ਨਾ ਆ ਜਾਏ, ਕੋਈ ਜਾਨੀ ਨੁਕਸਾਨ ਨਾ ਹੋ ਜਾਏ, ਇਸ ਕਰਕੇ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹ ਤੁੜਵਾ ਦਿੱਤੀ ਗਈ ਹੈ।
ਜੀ ਟਹਿਣਾ ਸਾਹਿਬ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਹਿੰਦੇ ਹਾਲੇ ਵੀ ਰਾਹਤ ਨਹੀਂ ਮਿਲੀ ਹੈ ਜੀ, ਨਹੀਂ ਮਿਲੇਗੀ ਜ਼ਮਾਨਤ ਉਹਨਾਂ ਨੂੰ?
ਹਾਂ ਬਿਲਕੁਲ ਜੀ, ਇਸ ਗੱਲ ਦੀ ਪੂਰੀ ਪੂਰੀ ਆਸ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਰਾਹਤ ਦੀ ਆਸ ਭੋਰਾ ਵੀ ਨਹੀਂ ਆ। ਅਰਵਿੰਦ ਕੇਜਰੀਵਾਲ ਹੋਰਾਂ ਨੂੰ ਆਪਾਂ ਜਾਣਦੇ ਹਾਂ ਕਿ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਪਰ ਉਸ ਜ਼ਮਾਨਤ ਦੀ ਵਿਰੋਧਤਾ ਈਡੀ ਨੇ ਜਾ ਕੇ ਕੀਤੀ ਸੀਗੀ ਜੀ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਦੇ ਵੱਲੋਂ ਇਸ ਜ਼ਮਾਨਤ ਦੇ ਉੱਤੇ ਰੋਕ ਲਾ ਦਿੱਤੀ ਗਈ ਸੀ। ਕੇਜਰੀਵਾਲ ਆਪਣੇ ਵਕੀਲਾਂ ਦੇ ਰਾਹੀਂ ਗਿਆ ਜੀ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਭਾਈ ਦਿੱਲੀ ਦੀ ਜਿਹੜੀ ਆ ਉਹ ਹੇਠਲੀ ਅਦਾਲਤ ਦਾ ਫੈਸਲਾ ਹੁਣ ਤੁਸੀਂ ਉੱਪਰਲੀ ਦੇ ਵਿੱਚ ਲੈ ਕੇ ਗਏ ਆ, ਤੇ ਪਹਿਲਾਂ ਹਾਈ ਕੋਰਟ ਫੈਸਲਾ ਦੇਊ ਤੇ ਉਸ ਤੋਂ ਬਾਅਦ ਅਸੀਂ ਕੋਈ ਨਾ ਕੋਈ ਫੈਸਲਾ ਆਪਣਾ ਸਕਦੇ ਹਾਂ। ਸੋ ਅਸੀਂ ਸਿੱਧਾ ਡਾਇਰੈਕਟ ਨਹੀਂ ਵੀ ਭਾਈ ਉਧਰੋਂ ਨਹੀਂ ਤਾਂ ਤੁਸੀਂ ਸਿੱਧਾ ਸਾਡੇ ਕੋਲੇ ਆ ਜਾਓ। ਤੇ ਹੁਣ ਇੱਕ ਜਾਣਕਾਰੀ ਨਵੀਂ ਪ੍ਰਾਪਤ ਹੋਈ ਹੈ, ਉਹ ਇਹ ਹੈ ਕਿ ਲੰਘੇ ਕੱਲ੍ਹ ਦਿੱਲੀ ਹਾਈ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦੇ ਉੱਤੇ ਰੋਕ ਨੂੰ ਸਹੀ ਕਰਾਰ ਦਿੱਤਾ ਗਿਆ, ਤੇ ਨਾਲ ਇਹ ਵੀ ਗੱਲ ਕਹੀ ਹੈ, ਹੇਠਲੀ ਅਦਾਲਤ ਨੇ ਜੱਜ ਸਾਹਿਬ ਦੇ ਉੱਤੇ ਫੈਸਲਾ ਕੀਤਾ। ਉਹ ਕਹਿੰਦੇ ਜੀ ਕਿ ਹੇਠਲੀ ਅਦਾਲਤ ਨੇ ਇਹ ਫੈਸਲਾ ਕਰਨ ਲੱਗਿਆ ਵਿਵੇਕ ਤੋਂ ਕੰਮ ਨਹੀਂ ਲਿਆ, ਉਹਨਾਂ ਨੇ ਚਾਰੇ ਪਾਸੇ ਨਹੀਂ ਸੋਚਿਆ, ਉਹਨਾਂ ਨੂੰ ਜਿਵੇਂ ਠੀਕ ਲੱਗਿਆ ਉਸ ਵੇਲੇ ਉਹਨਾਂ ਨੇ ਕੋਈ ਇਹ ਗੱਲ ਕਰਤੀ ਆ, ਪਰ ਅਸੀਂ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ ਹਾਂ। ਮਤਲਬ ਇਹ ਆ ਵੀ ਇਹ ਉਹ ਸਹਿਮਤ ਬਿਲਕੁਲ ਵੀ ਨਹੀਂ। ਮਤਲਬ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਸ ਵੇਲੇ ਪ੍ਰਸਥਿਤੀਆਂ ਬਣੀਆਂ ਹੋਈਆਂ, ਮੈਨੂੰ ਲੱਗਦਾ ਨਹੀਂਗਾ ਕਿ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਉੱਤੇ ਕੇਜਰੀਵਾਲ ਸਾਹਿਬ ਨੂੰ ਕਿਸੇ ਕਿਸਮ ਦੀ ਕੋਈ ਰਾਹਤ ਮਿਲੂਗੀ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਵੀ ਕੇਜਰੀਵਾਲ ਸਾਹਿਬ ਨੂੰ ਰਾਹਤ ਵਾਲੀ ਖਬਰ ਆ ਜਿਹੜੀ ਉਹ ਘਟ ਗਈ ਆ। ਕੇਜਰੀਵਾਲ ਸਾਹਿਬ ਨੂੰ ਰਾਹਤ ਵਾਲੀ ਖਬਰ ਆ ਜਿਹੜੀ ਉਹ ਇਸ ਵੇਲੇ ਬਿਲਕੁਲ ਉੱਥੇ ਦੀ ਉੱਥੇ ਫੁੱਲ ਸਟਾਪ ਲੱਗ ਗਿਆ। ਹੁਣ ਵੇਖਦੇ ਹਾਂ ਭਾਈ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਫੇਰ ਕੇਜਰੀਵਾਲ ਆਪਣੇ ਵਕੀਲਾਂ ਦੇ ਰਾਹੀਂ ਕਦੋਂ ਅਰਜ਼ੀ ਪਾਉਂਦੇ ਆ, ਪਰ ਇਹਨਾਂ ਦੀ ਝੋਲੀ ਦੇ ਵਿੱਚ ਰਾਹਤ ਪਈ ਨਹੀਂ ਹਾਲੇ ਤੱਕ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ Punjab ਦੀ, ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ ਦੇ ਆਗੂਆਂ ਨੇ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਕਹਿੰਦੇ ਮੀਟਿੰਗ ਕੀਤੀ ਹੈ। ਇਹ ਰੌਲਾ ਦਿਨੋਂ ਦਿਨ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਜੀ।
ਹਾਂ ਬਿਲਕੁਲ ਜੀ, ਦੇਖੋ ਅਕਾਲੀ ਦਲ ਦੇ ਆਗੂਆਂ ਨੇ ਜਿਸ ਤਰੀਕੇ ਦੇ ਨਾਲ ਕੱਲ੍ਹ ਬਗਾਵਤ ਵਾਲਾ ਰਾਹ ਵੱਡੇ ਪੱਧਰ ਤੇ ਚੁਣਿਆ, ਇਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਫੁੱਟ ਵੀ ਵਧੂਗੀ ਤੇ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਦਾ ਚੱਕਰ ਵੀ ਵੱਡਾ ਪਊਗਾ। ਉਹਦਾ ਕਾਰਨ ਇਹ ਆ ਵੀ ਲੰਘੇ ਕੱਲ੍ਹ ਇੱਕ ਪਾਸੇ ਤਾਂ ਸੁਖਬੀਰ ਬਾਦਲ ਹੋਰੀ ਮੀਟਿੰਗ ਕਰ ਰਹੇ ਆ, ਉਹ ਮੀਟਿੰਗ ਕਰ ਰਹੇ ਆ ਜੀ ਇੱਥੇ ਚੰਡੀਗੜ੍ਹ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਕੁਝ ਅਕਾਲੀ ਨੇਤਾ ਸ਼ਾਮਲ ਹੋਏ ਆ, ਪਰ ਉਸ ਮੀਟਿੰਗ ਦੇ ਵਿੱਚ ਜਾਣ ਦੀ ਥਾਂ ਦੇ ਉੱਤੇ ਅਕਾਲੀ ਦਲ ਦੇ ਵੱਡੀ ਗਿਣਤੀ ਨੇਤਾ ਜਿਹੜੇ ਉਹ jalandhar ਦੇ ਵਿੱਚ ਮੀਟਿੰਗ ਕਰ ਰਹੇ ਆ। jalandhar ਦੇ ਵਿੱਚ ਉਹਨਾਂ ਨੇ ਅਕਾਲੀ ਦਲ ਬਚਾਓ ਯਾਤਰਾ ਸ਼ੁਰੂ ਕਰਨ ਦਾ ਐਲਾਨ ਕੀਤਾ। ਇਹਦੇ 'ਚ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਕਿਰਨਜੋਤ ਕੌਰ, ਬੀਬੀ ਲਾਂਡਰਾ, ਸੁੱਚਾ ਸਿੰਘ ਜਿਹੜੇ ਨੇ ਛੋਟੇਪੁਰ, ਸੋ ਹੋਰ ਵੀ ਕਈ ਤਰ੍ਹਾਂ ਦੇ ਚਿਹਰੇ ਹੈਗੇ ਆ। ਸੋ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੇਤਾ ਸੀਗੇ ਕੱਲ੍ਹ ਪਹੁੰਚੇ ਹੋਏ, ਜਿਨ੍ਹਾਂ ਨੇ ਇਹ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਅਕਾਲੀ ਦਲ ਨੂੰ ਬਚਾਉਣ ਦੇ ਲਈ ਹੀ ਇਸ ਵੇਲੇ ਇਹ ਮੀਟਿੰਗ ਕਰ ਰਹੇ ਹਾਂ, ਕਿਉਂਕਿ ਵੱਡਾ ਚੱਕਰ ਪੈ ਗਿਆ। ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਹੋਰੀ ਹਾਲੇ ਅਸਤੀਫਾ ਦੇ ਕੇ ਰਾਜ਼ੀ ਨਹੀਂ।
ਜੇ ਕੋਈ ਹੋਰ ਚਿਹਰਾ ਮੂਹਰੇ ਆਉਂਦਾ, ਕਾਬਲੀਅਤ ਉਹਦੇ ਵਿੱਚ ਵੀ ਨਹੀਂ ਪ੍ਰਤੀਤ ਹੋਣੀ ਵੀ ਭਾਈ ਇਹ ਕੀ ਕਰੂਗਾ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਲਈ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਵੀ ਇਸ ਵੇਲੇ ਲੜਾਈ ਵੱਡੇ ਪੱਧਰ ਤੇ ਚੱਲ ਪਈ ਹੈ। ਤੇ ਇਹਨਾਂ ਨੇ ਗੱਲ ਕਹੀ, ਜਿਹਨਾਂ ਨੇ jalandhar ਦੇ ਵਿੱਚ ਮੀਟਿੰਗ ਕੀਤੀ ਹੈ ਵੀ ਅਸੀਂ 1 ਜੁਲਾਈ ਨੂੰ ਦਰਬਾਰ ਸਾਹਿਬ ਜਾਵਾਂਗੇ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਾਂਗੇ, ਉਸ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਾਫੀਨਾਮਾ ਦੇਵਾਂਗੇ ਕਿ ਲੰਘੇ ਵੇਲੇ ਦੇ ਵਿੱਚ ਅਕਾਲੀ ਦਲ ਦੇ ਕੋਲੋਂ ਕਈ ਤਰ੍ਹਾਂ ਦੀਆਂ ਭੁੱਲਾਂ ਹੋਈਆਂ ਹੋਣੀਆਂ, ਅਸੀਂ ਉਹਨਾਂ ਸਾਰੀਆਂ ਭੁੱਲਾਂ ਵਾਸਤੇ ਮਾਫੀ ਮੰਗਦੇ ਹਾਂ, ਸਾਡੇ ਕੋਲੋਂ ਜਾਣੇ ਅਣਜਾਣੇ 'ਚ ਕਈ ਗਲਤੀਆਂ ਹੋਈਆਂ ਹੋਣਗੀਆਂ ਤੇ ਅਸੀਂ ਭਵਿੱਖ ਦੇ ਵਿੱਚ ਇੱਦਾਂ ਦੀ ਗਲਤੀ ਕੋਈ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਅਕਾਲੀ ਦਲ ਬਚਾਓ ਮੁਹਿੰਮ ਅਸੀਂ 1 ਜੁਲਾਈ ਤੋਂ ਸ਼ੁਰੂ ਕਰਨ ਲੱਗੇ ਹਾਂ। ਸੁਖਬੀਰ ਸਿੰਘ ਬਾਦਲ ਉਦੋਂ ਤੱਕ ਪਾਰਟੀ ਦੇ ਹਿੱਤਾਂ ਦਾ ਖਿਆਲ ਰੱਖ ਕੇ ਕੁਰਬਾਨੀ ਦੇਣ, ਤਿਆਗ ਦੀ ਭਾਵਨਾ ਪੈਦਾ ਕਰਨ ਤੇ ਉਹ ਭਾਈ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ ਤੇ ਫੇਰ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਰੌਲਾ ਵੱਡਾ ਹੋਇਆ ਪਿਆ। ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਪੰਜਾਂ ਚਾਰਾਂ ਬੰਦਿਆਂ ਦਾ ਕੋਈ ਧੜਾ ਨਹੀਂ ਹੁੰਦਾ ਗਾ, ਇਹ ਕੋਈ ਧੜੇ ਧੁੜੇ ਅਹਿਮੀਅਤ ਨਹੀਂ ਰੱਖਦੇ। ਹਾਲਾਂਕਿ ਬੰਦੇ ਤਾਂ 5-4 ਨਹੀਂ ਸੀ, ਬੰਦੇ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਸੀਗੇ, ਪਰ ਰੌਲਾ ਵੱਧ ਗਿਆ। ਇਸ ਰੌਲੇ ਦੇ ਵਿੱਚ ਅਗਲਾ ਮੁਕਾਮ ਕਿਹੜਾ ਆਊਗਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸਾਰੇ ਜਾਣਦੇ ਨੇ ਕਿ ਗਿੱਦੜਬਾਹਾ ਵਾਲੀ ਜਿਹੜੀ ਸੀਟ ਹੈ ਉਹ ਖਾਲੀ ਹੋ ਗਈ ਹੈ ਕਿਉਂਕਿ ਰਾਜਾ ਵੜਿੰਗ ਹੋਰੀ MP ਬਣ ਗਏ ਨੇ ਜੀ ludhiana ਤੋਂ, ਤੇ ਹੁਣ ਕਹਿੰਦੇ ਆ ਇਹ ਖਬਰਾਂ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜੇਗਾ।
ਹਾਂ ਬਿਲਕੁਲ ਜੀ, ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜੇਗਾ, ਇਹ ਉਹਦੇ ਪਰਿਵਾਰਕ ਮੈਂਬਰਾਂ ਨੇ ਕਿਹਾ। ਹਾਲਾਂਕਿ ਇਹ ਇੱਕ ਨਵੀਂ ਪਿਰਤ ਪੈਣ ਲੱਗੀ ਹੈ Punjab ਦੀ ਰਾਜਨੀਤੀ ਦੇ ਵਿੱਚ ਕਿ ਕਿਸੇ ਵੀ ਕਾਰਨ ਦੇ ਕਰਕੇ ਬੰਦਾ ਜੇਲ੍ਹ ਦੇ ਵਿੱਚ ਗਿਆ ਹੋਵੇ ਤੇ ਉਹਦਾ ਪਰਿਵਾਰ ਜਾਂ ਉਹਦੇ ਨਾਲ ਜੁੜੇ ਕੁਝ ਗੱਲ ਕਹਿਣ ਕਿ ਭਾਈ ਜੇਲ੍ਹ ਦੇ ਵਿੱਚ ਚੋਣ ਲੜਾਂਗੇ। ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਵਾਲਾ ਫਾਰਮੂਲਾ, ਇਹ ਹੁਣ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਫਿੱਟ ਬੈਠਦਾ ਕਿ ਨਹੀਂ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਇਹ ਸਮੇਂ ਨੇ ਬਿਆਨ ਕਰਨਾ। ਪਰ ਇੰਨੀ ਗੱਲ ਜ਼ਰੂਰ ਹੈ ਵੀ ਪ੍ਰਧਾਨ ਮੰਤਰੀ ਬਾਜੇਕੇ ਅੰਮ੍ਰਿਤਪਾਲ ਦੇ ਵਿੱਚੋਂ ਇੱਕ ਹੈ, ਪਰ ਕਦੇ ਵੀ ਉਹਦੇ ਹੱਕ ਦੇ ਵਿੱਚ ਕੋਈ ਬਹੁਤਾ ਬੋਲਿਆ ਨਹੀਂ ਗਾ। ਹੁਣ ਕਿਉਂਕਿ ਗਿੱਦੜਬਾਹੇ ਵਾਲੀ ਸੀਟ ਖਾਲੀ ਹੋ ਗਈ ਆ, ਇੱਥੇ ਵੀ 3-4 ਮਹੀਨਿਆਂ ਬਾਅਦ ਚੋਣ ਹੋਊਗੀ, ਜ਼ਿਮਨੀ ਚੋਣ, ਤੇ ਇਹਦੇ ਕਰਕੇ ਇਹ ਗੱਲ ਪਹਿਲਾਂ ਹੀ ਐਲਾਨ ਦਿੱਤੀ ਗਈ ਵੀ ਭਾਈ ਇੱਥੋਂ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜੂਗਾ ਪਰਿਵਾਰ ਨੇ। ਪਰ ਕਿਸੇ ਜਥੇਬੰਦੀ ਨੇ, ਕਿਸੇ ਵੱਡੀ ਧਿਰ ਨੇ, ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਨਹੀਂ ਕਹੀ। ਦੇਖੋ, ਅੰਮ੍ਰਿਤਪਾਲ ਦਾ ਜਿੱਤਣਾ ਹੋਰ ਗੱਲ ਸੀ, ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਹੋਰ ਆ। ਇਹ ਉਹ ਨੌਜਵਾਨ ਆ ਜਿਹੜੇ ਕਿ ਅੰਮ੍ਰਿਤਪਾਲ ਦੇ ਪਿੱਛੇ ਲੱਗੇ ਸੀਗੇ, ਉਹਦੀ ਗੱਲ ਦੇ ਵਿੱਚ ਹਾਂ ਦੇ ਵਿੱਚ ਹਾਂ ਮਿਲਾਉਂਦੇ ਸੀਗੇ ਤੇ ਉਹਨਾਂ ਦੇ ਉੱਤੇ ਇਹ ਔਖਾ ਵੇਲਾ ਆਇਆ। ਹੁਣ ਇਹ ਸਮਾਂ ਦੱਸੂਗਾ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਹੱਕ ਦੇ ਵਿੱਚ ਵੀ ਲਹਿਰ ਬਣੂਗੀ ਕਿ ਨਹੀਂ, ਜਾਂ ਇਹ ਗੱਲ ਬਸ ਐਂ ਹੀ ਰਹਿ ਜੂਗੀ। ਸੋ ਇਹ ਵਕਤ ਨੇ ਬਿਆਨ ਕਰਨਾ। ਪਰ ਗੱਲ ਇਹ ਹੈ ਕੁੱਲ ਮਿਲਾ ਕੇ ਵੀ ਇਸ ਵੇਲੇ ਜਿਹੜੇ ਬਾਕੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਆ, ਉਹਨਾਂ ਦੇ ਵਿੱਚੋਂ ਤਿੰਨ ਜਾਣੇ ਕੋਈ ਵੀ ਹੋਰ ਕਹਿ ਸਕਦੇ ਆ ਕਿ ਭਾਈ ਜਿਹੜੀਆਂ ਹੋਰ 3 ਸੀਟਾਂ ਉੱਥੋਂ ਅਸੀਂ ਵੀ ਖੜੇ ਹੋਵਾਂਗੇ, ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਇਸ ਗੱਲ ਦਾ ਐਲਾਨ ਕਰ ਸਕਦੇ ਆ। ਸੋ ਪ੍ਰਧਾਨ ਮੰਤਰੀ ਬਾਜੇਕੇ ਦੇ ਹੱਕ ਦੇ ਵਿੱਚ ਕੌਣ ਕੌਣ ਆਉਂਦਾ, ਇਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਜੀ।
ਜੀ ਤੇ ਸਰ, Punjab ਦੇ ਸੰਸਦ ਮੈਂਬਰਾਂ ਨੇ ਸਹੁੰ ਚੁੱਕ ਲਈ ਹੈ ਜੀ?
ਬਿਲਕੁਲ ਜੀ, ਲੰਘੇ ਕੱਲ੍ਹ Punjab ਦੇ ਸੰਸਦ ਮੈਂਬਰਾਂ ਨੇ ਸਹੁੰ ਚੁੱਕ ਲਈ ਹੈ ਅੰਮ੍ਰਿਤਪਾਲ ਤੋਂ ਬਿਨਾਂ। ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੀ ਹੈ, ਪਰ ਉਹਦੇ ਤੋਂ ਬਿਨਾਂ ਬਾਕੀ 12 ਨੇ ਸਹੁੰ ਚੁੱਕ ਲਈ ਹੈ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਚੁੱਕੀ ਗਈ ਹੈ। ਤੇ ਅੰਮ੍ਰਿਤਪਾਲ ਨੇ ਕਦੋਂ ਚੁੱਕਣੀ ਹੈ ਇਹਦੇ ਬਾਰੇ ਕੁਝ ਨਹੀਂ ਪਤਾ, ਕਿਉਂਕਿ ਜੇਕਰ ਉਹਨੂੰ ਜ਼ਮਾਨਤ ਮਿਲੂਗੀ ਤੇ ਫਿਰ ਉਸ ਤੋਂ ਬਾਅਦ ਕੋਈ ਫੈਸਲਾ ਹੋਊਗਾ, ਤੇ ਹਾਲ ਦੀ ਘੜੀ ਜ਼ਮਾਨਤ ਮਿਲਣ ਦੀ ਕੋਈ ਆਸ ਪ੍ਰਤੀਤ ਨਹੀਂ ਹੁੰਦੀ। ਜਾਂ ਤਾਂ ਹੋਵੇ ਵੀ ਚਲੋ ਅੱਜ ਨਹੀਂ ਤਾਂ ਭਾਈ ਕੱਲ੍ਹ ਨੂੰ ਜ਼ਮਾਨਤ ਮਿਲ ਜਾਣੀ ਹੈ, ਕੱਲ੍ਹ ਨੂੰ ਨਹੀਂ ਤਾਂ ਚਲੋ ਮਹੀਨੇ ਨੂੰ ਮਿਲ ਜਾਣੀ ਹੈ। ਹਾਲੇ ਤੱਕ ਇਸ ਵਿਸ਼ੇ ਦੇ ਉੱਤੇ ਕਿਸੇ ਨੂੰ ਇੱਕ ਪੈਸੇ ਦਾ ਉਹ ਗਿਆਨ ਹੈ ਨਹੀਂਗਾ। ਸੋ ਦੇਖਦੇ ਭਾਈ ਉਹਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਅੰਮ੍ਰਿਤਪਾਲ ਦੇ ਪ੍ਰਸ਼ੰਸਕ, ਉਹਦੇ ਖੇਤਰ ਦੇ ਕਈ ਲੋਕ, ਕੁਝ ਜਿਹੜੀਆਂ ਜਥੇਬੰਦੀਆਂ, ਇਹ ਪਰਿਵਾਰਕ ਮੈਂਬਰ ਇਹ ਚਾਹੁੰਦੇ ਜੀ ਕਿ ਅੰਮ੍ਰਿਤਪਾਲ ਨੂੰ ਹੁਣ ਜ਼ਮਾਨਤ ਮਿਲੇ, ਪਰ ਹਾਲੇ ਤੱਕ ਜ਼ਮਾਨਤ ਵਾਲੀ ਗੱਲ ਦੇ ਉੱਤੇ ਕੁਝ ਨਹੀਂ ਹੋ ਰਿਹਾ। ਸੋ ਇਹ ਮਾਮਲਾ ਊਠ ਦੇ ਬੁੱਲ ਵਾਂਗੂ ਲਮਕੀ ਜਾਂਦਾ ਵੀ ਬਣੂਗਾ ਕੀ ਤੇ ਬਣੂਗਾ ਕਿਵੇਂ। ਸੋ ਜਦੋਂ ਵੀ ਅੰਮ੍ਰਿਤਪਾਲ ਨੂੰ ਜ਼ਮਾਨਤ ਮਿਲੀ, ਇਹਦਾ ਮਤਲਬ ਇਹ ਹੈ ਕਿ ਉਸ ਵੇਲੇ ਉਹਦੀ ਸਹੁੰ ਚੁੱਕ ਦਾ ਪ੍ਰੋਗਰਾਮ ਹੋਊਗਾ, ਉਨੀ ਦੇਰ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕਿਸਾਨਾਂ ਦੀ ਗੱਲ ਕਰਦੇ ਹਾਂ ਜੀ। ਸ਼ੰਭੂ ਤੋਂ ਜਿਹੜੀਆਂ ਖਬਰਾਂ ਆਈਆਂ ਸਾਹਮਣੇ, ਉਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹ ਕਹਿੰਦੇ ਆ ਕਿ ਸ਼ੰਭੂ ਤੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਕਿਸਾਨ ਇਹ ਗੱਲ ਕਹਿੰਦੇ ਆ ਵੀ ਅਸੀਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਬੈਠੇ ਹਾਂ, ਅਸੀਂ ਕੋਈ ਪਿਕਨਿਕ ਮਨਾਉਣ ਤੋਂ ਤਾਂ ਆਏ ਨਹੀਂ ਗੇ। ਅਸੀਂ ਕਿਉਂ ਆਏ ਹਾਂ? ਇਸ ਕਰਕੇ ਆਏ ਹਾਂ ਕਿਉਂਕਿ ਸਾਡੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤੀ। ਕੇਂਦਰ ਦੀ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਉਹਨਾਂ ਦੇ ਉੱਤੇ ਪ੍ਰਵਾਨਗੀ ਦੀ ਮੋਹਰ ਨਹੀਂ ਲਾਈ। ਅਸੀਂ ਇਸ ਕਰਕੇ ਮਜਬੂਰੀ ਦੇ ਵਿੱਚ ਇੱਥੇ ਆ ਕੇ ਬੈਠ ਗਏ ਹਾਂ। ਪਰ ਕਾਰਨ ਇਹ ਆ ਵੀ ਭਾਈ ਪਿਛਲੇ ਕਈ ਮਹੀਨਿਆਂ ਤੋਂ ਅਸੀਂ ਇੱਥੇ ਬੈਠੇ ਹਾਂ ਤੇ ਮੰਗਾਂ ਇਹ ਮੰਨ ਕੇ ਰਾਜ਼ੀ ਨਹੀਂ, ਇਸ ਕਰਕੇ ਅਸੀਂ ਨਹੀਂ ਜਾਂਦੇ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਵੀ ਭਾਈ ਸਾਡਾ ਕਸੂਰ ਕੀ ਹੈ, ਸਾਨੂੰ ਬਦਨਾਮ ਕਰਨ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਹਿੰਦੇ ਜੀ ਕਦੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਜੀ ਇੱਥੇ ਅਕਾਲੀ ਦਲ ਵਾਲੇ, ਸੌਰੀ ਆਮ ਆਦਮੀ ਪਾਰਟੀ ਵਾਲੇ, ਕਦੇ ਕੋਸ਼ਿਸ਼ਾਂ ਕਰਦੇ ਜੀ ਇਸ ਵੇਲੇ ਸਾਨੂੰ ਆ ਕੇ ਬੀਜੇਪੀ ਵਾਲੇ। ਉਹ ਕਹਿੰਦੇ ਪਿਛਲੇ ਦਿਨ ਵੀ ਸਾਡੀ ਸਟੇਜ ਦੇ ਉੱਤੇ ਕਬਜ਼ਾ ਕਰ ਲਿਆ ਸੀਗਾ, ਸਾਡੀ ਸਟੇਜ ਦੇ ਉੱਤੇ ਕਬਜ਼ੇ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਅਸੀਂ ਇੱਥੋਂ ਭੱਜੇ ਨਹੀਂ। ਤੇ ਹੁਣ ਵੀ ਸਾਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਵੀ ਭਾਈ ਇਹ ਰਾਹ ਰੋਕ ਕੇ ਬੈਠੇ ਆ, ਇੱਦਾਂ ਬੈਠੇ ਆ, ਉੱਦਾਂ ਬੈਠੇ ਆ। ਉਹ ਕਹਿੰਦੇ ਜੀ ਇਹ ਹਰਕਤਾਂ ਬੰਦ ਹੋਣੀਆਂ ਚਾਹੀਦੀਆਂ, ਜੇਕਰ ਇਹ ਹਰਕਤਾਂ ਬੰਦ ਨਹੀਂ ਹੋਣਗੀਆਂ ਤੇ ਭਾਈ ਫਿਰ ਅਸੀਂ ਵੱਡੇ ਪੱਧਰ ਤੇ ਹੋਰ ਸੰਘਰਸ਼ ਉਲੀਕਾਂਗੇ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਜੀ।
ਜੀ ਸਰ, ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕਹਿੰਦੇ ਕਿ ਨਿਯਮ ਜਿਹੜੇ ਨੇ ਉਹ ਜਾਰੀ ਕੀਤੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੀ।
ਬਿਲਕੁਲ ਜੀ, ਦੇਖੋ ਆਹ ਜਿਹੜੀ ਕੁੜੀ ਹੈਗੀ ਆ ਯੋਗਾ ਵਾਲੀ, ਜਿਹੜੀ ਅਰਚਨਾ ਮਕਵਾਨਾ, ਜਿਹਨੇ ਕਿ ਉੱਥੇ ਯੋਗਾ ਕੀਤਾ ਤੇ ਬਾਅਦ ਦੇ ਵਿੱਚ ਵਿਵਾਦ ਬੜਾ ਪੈਦਾ ਹੋਇਆ, ਇਸ ਮਾਮਲੇ ਦੇ ਵਿੱਚ ਇਹ ਜਾਣਕਾਰੀ ਆਈ ਹੈ। ਪਤਾ ਲੱਗਾ ਜੀ ਕਿ ਹੁਣ ਇੱਕ ਤਾਂ ਉਸ ਕੁੜੀ ਨੂੰ, ਯੋਗਾ ਵਾਲੀ ਕੁੜੀ ਨੂੰ amritsar ਦੀ ਪੁਲਿਸ ਦੇ ਵੱਲੋਂ ਨੋਟਿਸ ਜਾਰੀ ਕੀਤਾ ਜਾਊਗਾ ਤੇ ਉਹ ਨੋਟਿਸ ਦਾ ਬਾਅਦ ਦੇ ਵਿੱਚ ਉੱਤਰ ਦੇਊਗੀ ਤੇ ਫਿਰ ਉਹਦੇ ਤੇ ਜੇਕਰ ਬਣਦੀ ਕਾਨੂੰਨੀ ਕਾਰਵਾਈ ਹੋਈ ਤਾਂ ਹੋਊਗੀ।
ਉਸ ਤੋਂ ਅਗਲੀ ਗੱਲ ਇਹ ਆ ਬਈ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਕੁਝ ਨਿਯਮ ਸਖਤ ਕੀਤੇ ਗਏ ਆ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਵੀ ਕੋਈ ਫੋਟੋ ਨਹੀਂ ਖਿੱਚ ਸਕੂਗਾ। ਦਰਬਾਰ ਸਾਹਿਬ ਦੇ ਅੰਦਰ ਜਾ ਕੇ ਕਿਸੇ ਨੂੰ ਵੀ ਫੋਟੋਗ੍ਰਾਫੀ ਕਰਨ ਦੇ ਉੱਤੇ, ਵੀਡੀਓਗ੍ਰਾਫੀ ਕਰਨ ਦੇ ਉੱਤੇ ਮਨਾਹੀ ਆ। ਹਾਲਾਂਕਿ ਇਹ ਕੁਝ ਪਹਿਲਾਂ ਵੀ ਹੁਕਮ ਜਾਰੀ ਹੁੰਦੇ, ਪਰ ਮਹੀਨੇ ਤੋਂ ਬਾਅਦ ਫਿਰ ਢਿੱਲੇ ਪੈ ਜਾਂਦੇ ਹੁੰਦੇ ਆ। ਜੇਕਰ ਕਿਸੇ ਨੇ ਵਿਸ਼ੇਸ਼ ਉਚੇਚੇ ਹਾਲਾਤ ਦੇ ਵਿੱਚ ਅੰਦਰ ਫੋਟੋਗ੍ਰਾਫੀ ਕਰਨੀ ਤਾਂ ਪਹਿਲਾਂ ਉਹਨੂੰ ਪਰਮਿਸ਼ਨ ਲੈਣੀ ਪਊਗੀ, ਇਜਾਜ਼ਤ ਲੈਣੀ ਪਊਗੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ, ਫਿਰ ਕੁਛ ਨਾ ਕੁਛ ਹੋ ਸਕਦਾ। ਅਗਲੀ ਗੱਲ ਇਹ ਹੈ ਵੀ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਕੋਈ ਵੀ ਤੈਰਾਕੀ ਨਹੀਂ ਕਰ ਸਕਦਾ, ਸਾਬਣ ਜਾਂ ਸ਼ੈਂਪੂ ਲਾ ਕੇ ਉਹਦੇ ਵਿੱਚ ਇਸ਼ਨਾਨ ਨਹੀਂ ਹੋ ਸਕਦਾ। ਫਿਰ ਬਾਕੀ ਨਿਯਮ ਪਹਿਲਾਂ ਵਾਂਗੂ ਹੀ ਆ ਵੀ ਸਾਦੇ ਕੱਪੜੇ ਪਾ ਕੇ ਆਉਣੇ, ਬੇਢੱਬੇ ਕੱਪੜੇ ਨਹੀਂ ਪਾ ਕੇ ਆਉਣੇ, ਨਾ ਮੁੰਡੇ ਦੇ ਨਾ ਕੁੜੀ ਨੇ। ਸਿਰ ਦੇ ਉੱਤੇ ਟੋਪੀ ਨਹੀਂ, ਸਿਰ ਦੇ ਉੱਤੇ ਰੁਮਾਲ ਜਾਂ ਪਰਨਾ ਜਾਂ ਤੁਹਾਡੇ ਸਿਰ ਦੇ ਉੱਤੇ ਪੱਗ ਜਾਂ ਦੁਮਾਲਾ ਸਜਾਇਆ ਹੋਣਾ ਚਾਹੀਦਾ। ਸੋ ਇਸ ਤਰੀਕੇ ਸਿਰ ਤੇ ਕੁੜੀਆਂ ਨੇ ਚੁੰਨੀ ਲਈ ਹੋਣੀ ਚਾਹੀਦੀ ਆ। ਸੋ ਇਸ ਤਰੀਕੇ ਦੇ ਨਿਯਮ ਤਾਂ ਚਲੋ ਪਹਿਲਾਂ ਵੀ ਸੀਗੇ, ਪਰ ਇਹ ਹੈ ਜੀ ਕਿ ਉਹਨਾਂ ਨੇ ਕਿਹਾ ਵੀ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਫੋਟੋਗ੍ਰਾਫੀ ਨਹੀਂ ਕਰ ਸਕੂਗਾ। ਤੇ ਇਹ ਗੱਲ ਸੱਚੀ ਹੈ ਵੀ ਦਰਬਾਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਕਰਨ ਵਾਲੇ ਲੋਕਾਂ ਦੀ ਗਿਣਤੀ ਵਧੀ ਜਾਂਦੀ ਹੈ। ਆਸਥਾ ਲੋਕ ਓਨੀ ਨਹੀਂ ਰੱਖਦੇ ਜਿੰਨੀ ਕਿ ਫੋਟੋਗ੍ਰਾਫੀ ਦੀ ਲਲਕ ਕਰਦੇ ਆ। ਮੈਂ ਤਾਂ ਕਦੇ ਕਦੇ ਸੋਚਦਾ ਹੁੰਦਾ ਵੀ ਜੇਕਰ ਧਾਰਮਿਕ ਥਾਵਾਂ ਦੇ ਉੱਤੇ ਮੋਬਾਈਲ ਜਮ੍ਹਾਂ ਕਰਵਾਉਣ ਦਾ ਸਿਲਸਿਲਾ ਸ਼ੁਰੂ ਹੋ ਜੇ ਤਾਂ ਸੰਗਤ ਹੀ ਸ਼ਾਇਦ 50% ਰਹਿ ਜੇ, ਕਿਉਂਕਿ ਆਸਥਾ ਦੀ ਕਦਰ ਨਹੀਂ ਕਰਦੇ ਗੇ ਲੋਕ, ਦੀ ਕਦਰ ਵੱਧ ਕਰਨ ਲੱਗੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਾਰਾ ਕੁਝ ਬਹੁਤ ਹੋਣ ਲੱਗ ਗਿਆ। ਉਧਰ ਖੰਨਾ 'ਚੋਂ ਵੀ ਬਹੁਤ ਜ਼ਿਆਦਾ ਇੱਕ ਜਿਹੜੀ ਦਰਦਨਾਕ ਖਬਰ ਕਹਿ ਲਓ, ਚਿੰਤਾਜਨਕ ਖਬਰ ਕਹਿ ਲਓ, ਸਾਹਮਣੇ ਆਈ ਹੈ। ਡੇਰਾ ਪ੍ਰਬੰਧਕਾਂ ਤੇ SGPC ਦੇ ਵਿੱਚ ਖੂਨੀ ਝੜਪ ਹੋਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਇਹ ਦੋਵੇਂ ਪਾਸੇ ਖੂਨੀ ਝੜਪ ਹੋਈ ਹੈ। ਉਹਦਾ ਕਾਰਨ ਵੀ ਦੁਰਾਹੇ ਦੇ ਕੋਲੇ ਪਿੰਡ ਹੈਗਾ ਜੀ ਬਿਲਾਸਪੁਰ, ਇੱਥੇ ਇਹ ਖੂਨੀ ਝੜਪ ਹੋਈ ਹੈ। ਮਹੰਤ ਸਮਾਜ ਆ ਜਿਹੜਾ ਉਹ ਕਹਿੰਦਾ ਜੀ ਡੇਰਾ ਸਾਡਾ, ਤੇ ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਜ਼ਮੀਨ ਸਾਡੀ ਆ। 20 ਏਕੜ ਜ਼ਮੀਨ ਦਾ ਰੌਲਾ ਹੈਗਾ, ਇਹਦੀ ਖਾਤਰ ਕਹਿੰਦੇ ਵੀ ਖੂਨੀ ਝੜਪ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਵੱਲੋਂ ਪਤਾ ਲੱਗਾ ਜੀ ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹ ਧੱਕਾ ਤੇ ਧੋਖਾ ਕੀਤਾ ਗਿਆ, ਇਹ ਜ਼ਮੀਨ ਸਾਡੀ ਹੈ ਤੇ ਇਹਦੇ ਉੱਤੇ ਇਹ ਕਬਜ਼ਾ ਕਰੀ ਬੈਠੇ ਆ। ਉਹ ਦੂਜੀ ਧਿਰ ਇਹ ਗੱਲ ਕਹਿੰਦੀ ਵੀ ਇਹ ਜਿਹੜਾ ਕੇਸ ਆ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਤੇ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਕੁਝ ਨਹੀਂ ਗਾ। ਸੋ ਇਹ ਤਾਂ ਚਲੋ ਮਾਣਯੋਗ ਅਦਾਲਤ ਦੇ ਫੈਸਲੇ ਤੋਂ ਪਹਿਲਾਂ ਹੀ ਆਪਸ ਦੇ ਵਿੱਚ ਭਿੜ ਪਏ ਆ, ਪਰ ਖੂਨੀ ਝੜਪ ਹੋਈ ਹੈ ਤੇ ਕਈ ਲੋਕ ਜ਼ਖਮੀ ਹੋਏ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਸ਼ਿਆਰਪੁਰ ਤੋਂ ਕਹਿੰਦੇ 4 ਵਾਰ MP ਰਹੇ ਕਮਲ ਚੌਧਰੀ, ਉਹਨਾਂ ਦਾ ਦੇਹਾਂਤ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ। ਇਹ ਨਾ ਅਸਲ ਦੇ ਵਿੱਚ ਬਲਵੀਰ ਸਿੰਘ ਦੇ ਬੇਟੇ ਆ। 76 ਸਾਲ ਦੀ ਉਮਰ ਦੇ ਵਿੱਚ ਕਮਲ ਚੌਧਰੀ ਸਾਹਿਬ ਦੀ ਮੌਤ ਹੋਈ ਹੈ। ਇਹ 4 ਵਾਰ MP ਰਹੇ ਆ। ਇੱਕ ਵਾਰ ਕਾਂਗਰਸ ਦੀ, ਇੱਕ ਵਾਰ ਮੇਰਾ ਖਿਆਲ ਇਹ ਕਾਂਗਰਸ ਦੀ ਟਿਕਟ ਦੇ ਉੱਤੇ, 3 ਵਾਰ ਭਾਜਪਾ ਦੀ ਦੇ। ਇਹਨਾਂ ਦੇ ਪਿਤਾ ਜੀ ਵੀ MP ਰਹੇ ਆ ਤੇ MLA ਰਹੇ ਆ। 76 ਸਾਲ ਦੀ ਉਮਰ ਦੇ ਵਿੱਚ ਕਮਲ ਚੌਧਰੀ ਸਾਹਿਬ ਨੇ ਆਖਰੀ ਸਾਹ ਦਿੱਲੀ ਦੇ ਵਿੱਚ ਲਏ ਆ। ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਗਿਰਾਵਟ ਸੀਗੀ। ਪਿਛਲੇ ਕਈ ਮਹੀਨਿਆਂ ਤੋਂ ਉਹ ਲਗਾਤਾਰ ਬਿਮਾਰ ਚੱਲ ਰਹੇ ਸੀਗੇ। ਉਹ ਆਪਦੇ ਪਿੱਛੇ ਇੱਕ ਪਤਨੀ ਤੇ ਪੁੱਤ ਤੇ ਧੀ ਇਹਨਾਂ ਨੂੰ ਛੱਡ ਗਏ ਆ। ਸੋ ਇਹਨਾਂ ਦੇ ਜਾਣ ਦੇ ਉੱਤੇ ਜਿਹੜੇ ਇਹਨਾਂ ਦੇ ਪ੍ਰਸ਼ੰਸਕ ਨੇ, ਇਹਨਾਂ ਦੇ ਪਿਆਰੇ ਨੇ, ਉਹਨਾਂ ਨੇ ਦੁੱਖ ਦਾ ਇਜ਼ਹਾਰ ਕੀਤਾ ਜੀ।
ਜੀ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਮਨੋਰੰਜਨ ਜਗਤ ਠੀਕ ਹੈ ਜੀ, Punjab ਦੇ ਵਿੱਚ ਫਿਲਮਾਂ ਲਗਾਤਾਰ ਆ ਰਹੀਆਂ। ਇੱਕ ਆ ਫਿਲਮ ਆਉਣੀ ਜੀ 27 ਤਰੀਕ ਨੂੰ, ਇਹ ਫਿਲਮ ਹੈਗੀ ਹੈ ਜੀ ਜੱਟ ਐਂਡ ਜੂਲੀਅਟ ਪਾਰਟ 3। ਇਹ ਫਿਲਮ ਕਿੰਨੀ ਕੁ ਚੱਲਦੀ ਵਕਤ ਦੱਸੂਗਾ, ਪਰ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਫਿਲਮ ਆ ਤੇ ਇਸ ਫਿਲਮ ਦਾ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਇੱਕ ਹੋਰ ਫਿਲਮ ਆਉਣੀ ਆ ਉੱਚਾ ਦਰ ਬਾਬੇ ਨਾਨਕ ਦਾ, ਇਹ ਵੀ ਵਕਤ ਦੱਸੂਗਾ ਵੀ ਕਿੰਨੀ ਚੱਲਦੀ ਹੈ। ਫਿਲਮ ਕੁਝ ਕੁ ਆਈਆਂ ਹੋਈਆਂ, ਕੁਝ ਕੁ ਫਿਲਮਾਂ ਜਿਹਦੇ ਵਿੱਚ ਆ ਮਿਸਟਰ ਸ਼ੁਦਾਈ ਫਿਲਮ ਹੈਗੀ ਆ ਤੇ ਕੁਝ ਕੁ ਹੋਰ ਫਿਲਮਾਂ ਹੈਗੀਆਂ। ਪਰ ਗੱਲ ਇਹ ਹੈ ਵੀ Punjabi ਫਿਲਮਾਂ ਉਹੀ ਚੱਲਦੀਆਂ ਤੇ ਚੱਲਣਗੀਆਂ ਜਿਹੜੀਆਂ ਕਿ ਚੰਗੀਆਂ ਹੋਈਆਂ। ਆ ਜਿਸ ਦਿਨ ਜੱਟ ਐਂਡ ਜੂਲੀਅਟ ਆਉਣੀ ਆ, ਇਹਦੇ ਬਰਾਬਰ ਹੀ ਕਲਕੀ ਫਿਲਮ ਆ ਰਹੀ ਹੈ, ਜਿਹੜੀ ਕਿ ਪ੍ਰਭਾਸ ਦੀ ਤੇ ਅਮਿਤਾਭ ਬੱਚਨ ਦੀ ਤੇ ਦੀਪਿਕਾ ਪਾਦੂਕੋਣ ਦੀ ਹੈ। ਸੋ ਫਿਲਮ ਹਿੰਦੀ ਦਾ Punjabi ਨਾਲ ਟਾਕਰਾ ਕਿਹੋ ਜਿਹਾ ਹੋਊਗਾ ਤੇ ਇਹ ਵੀ ਵਕਤ ਦੱਸੂਗਾ, ਪਰ ਫਿਲਮ ਦਾ ਪ੍ਰਚਾਰ ਜੱਟ ਐਂਡ ਜੂਲੀਅਟ ਦਾ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਸਰ?
ਗਰਮ ਆ ਜੀ, Punjab ਦੇ ਵਿੱਚ 44 ਡਿਗਰੀ ਫਿਰ ਟੈਂਪਰੇਚਰ ਆ। Punjab ਦੇ ਵਿੱਚ ਗਰਮੀ ਪੂਰੀ ਆ। ਲੰਘੇ ਕੱਲ Punjab 'ਚ ਬੇਹੱਦ ਗਰਮੀ ਰਹੀ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।